ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ ਕਰਦੇ ਹਾਂ ਤੇ ਮਿਲਦੇ ਹਾਂ ਜੀ ਅੱਜ ਦਿਨੇ। ਆਪਾਂ ਨੇ ਕੀ ਕੀ ਕੰਮ ਕਰਨੇ ਨੇ, ਕਿੱਧਰ ਜਾਣਾ, ਕੀ ਕੀ ਕਰਨਾ, ਤੇ ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਮਿਲਦੇ ਹਾਂ ਜੀ ਦਿਨੇ ਫਿਰ। ਲਓ ਜੀ, ਆਪਾਂ ਰੋਟੀ ਟੁੱਕ ਖਾ ਲਿਆ ਤੇ ਹੁਣ ਬੈਠੇ ਹਾਂ ਦੁਕਾਨ ਦੇ ਵਿੱਚ। ਤੇ ਅੱਜ ਫੇਰ ਆਪਾਂ ਹੈਗੇ ਹਾਂ ਇਕੱਲੇ ਹੀ ਘਰੇ, ਕਿਉਂਕਿ ਆਪਣੇ ਸਰੀਕੇ ਦੇ ਵਿੱਚ ਇੱਕ ਬਜ਼ੁਰਗ ਤੇ ਉਹ ਚੜ੍ਹਾਈ ਕਰ ਗਏ ਤੇ ਸਾਰੇ ਜਾਣੇ ਗਏ ਨੇ ਉੱਥੇ, ਤੇ ਮੈਂ ਤੇ ਇਕੱਲਾ ਘਰੇ। ਤੇ ਅੱਜ ਆਪਣਾ ਧੂਰੀ ਜਾਣਾ ਵੀ ਹੋਇਆ ਕੈਂਸਲ। ਸ਼ਾਮ ਨੂੰ ਦੇਖਾਂਗੇ, ਟਾਈਮ ਹੋਇਆ ਤਾਂ ਜਾ ਆਵਾਂਗੇ, ਨਹੀਂ ਫਿਰ ਚਲੋ ਹੁਣ ਕੈਂਸਲ ਕਰਨਾ ਹੀ ਪੈਣਾ ਹੈਗਾ। ਤੇ ਬਜ਼ੁਰਗ ਆਪਣੇ ਉਹ ਬਿਮਾਰ ਤੇ ਥੋੜ੍ਹਾ ਜਿਹਾ ਪਏ ਤੇ ਕਈ ਸਾਲ ਦੇ ਮੰਜੇ ਦੇ ਉੱਤੇ, ਤੇ ਕੱਲ੍ਹ ਸ਼ਾਮ ਨੂੰ ਉਹਨਾਂ ਦੀ ਡੈਥ ਹੋ ਗਈ ਤੇ ਅੱਜ ਸੰਸਕਾਰ ਹੈ, ਇਸ ਕਰਕੇ ਸਾਰਾ ਪਰਿਵਾਰ ਉੱਧਰ ਗਿਆ ਹੋਇਆ ਤੇ ਮੈਂ ਘਰੇ ਬੈਠਾ ਸੀ ਇਕੱਲਾ। ਲਓ ਜੀ, ਆਪਾਂ ਬੈਠੇ ਹਾਂ ਦੁਕਾਨ ਦੇ ਵਿੱਚ ਤੇ ਜਾਣਾ ਅੱਜ ਕਿਧਰੇ ਹੈ ਨਹੀਂਗਾ, ਕਿਉਂਕਿ ਦੱਸਿਆ ਸਾਨੂੰ ਘਰ ਹੈ ਨਹੀਂ ਕੋਈ। ਵੈਸੇ ਹੁਣ ਗਏ ਆ ਸੰਸਕਾਰ ਕਰਨ, ਬਸ ਘੰਟੇ ਤੱਕ ਘਰੇ ਆ ਜਾਣਗੇ। ਤੇ ਮੈਂ ਸੋਚਿਆ ਚਲੋ ਓਨਾ ਚਿਰ ਆਪਾਂ ਕਰ ਦਿੰਦੇ ਹਾਂ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕੀਤੇ ਨੇ ਕਮੈਂਟ ਪਿਆਰੇ ਪਿਆਰੇ। ਤੇ ਸਭ ਤੋਂ ਪਹਿਲਾਂ ਕਮੈਂਟ ਆਇਆ ਜੀ ਰੁਪਿੰਦਰ ਢਿੱਲੋਂ। ਉਹ ਹਮੇਸ਼ਾ ਫਨੀ ਕਮੈਂਟ ਹੀ ਕਰਦੇ ਨੇ। ਕੱਲ੍ਹ ਮੈਂ ਕਿਹਾ ਸੀ ਮੂੰਗੀ ਤੋੜਨ ਤੋਂ ਡਰ ਲੱਗਦਾ ਕਾਫੀ ਵੀ ਕਿੰਨੀ ਮੂੰਗੀ ਹੈ ਨਾ, ਤੇ ਉਹਨਾਂ ਨੇ ਕਮੈਂਟ ਕੀਤਾ, ਕਹਿੰਦੇ ਜਿਹੜੇ ਜਿਹੜੇ ਬਲੌਗ ਦੇਖਦੇ ਨੇ ਉਹਨਾਂ ਨੂੰ ਬੁਲਾ ਲਓ। ਤੇ ਮੈਂ ਉਹਨੂੰ ਕਹਿ ਤਾ, ਮੈਂ ਪਹਿਲਾਂ ਤੂੰ ਹੀ ਆ ਜਾ। ਆਪਣੇ ਰਿਪਲਾਈ ਕਰਦਾ ਤੂੰ ਵੀ ਬਲੌਗ ਦੇਖਦਾ, ਪਹਿਲਾਂ ਤੂੰ ਹੀ ਆ ਜਾ। ਤੇ ਇਹ ਫਰੈਂਡ ਹੈਗਾ ਜੀ ਮੇਰਾ, ਇੱਦਾਂ ਹੀ ਹਾਸੀ ਮਜ਼ਾਕ ਕਰਦਾ ਰਹਿੰਦਾ ਹਰ ਟਾਈਮ, ਤੇ ਵਧੀਆ ਕਮੈਂਟ ਹੁੰਦੇ ਨੇ। ਧੰਨਵਾਦ ਬਾਈ, ਤੁਸੀਂ ਬਲੌਗ ਦੇਖਦੇ ਹੋ ਤੇ ਤੁਹਾਨੂੰ ਵਧੀਆ ਲੱਗਦੇ ਨੇ ਨਾ, ਕਮੈਂਟ ਕਰਦੇ ਹੋ, ਹੱਸਦੀ ਹਾਸੀ ਮਜ਼ਾਕ ਵਾਲੇ ਕਰਦੇ ਹੋ, ਵਧੀਆ ਲੱਗਦਾ। ਹੱਸਣਾ ਖੇਡਣਾ ਵੀ ਰੂਹ ਦੀ ਖੁਰਾਕ ਹੈ, ਇਹ ਵੀ ਜ਼ਰੂਰੀ ਹੈ। ਤੇ ਦੂਸਰਾ ਆਪਾਂ ਨੂੰ ਕਮੈਂਟ ਹੈਗਾ ਜੀ ਭੈਣ ਬਲਜੀਤ ਕੌਰ, ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ। ਧੰਨਵਾਦ ਭੈਣੇ ਬਹੁਤ ਬਹੁਤ। ਤੁਸੀਂ ਵੀ ਹਰ ਰੋਜ਼ ਮੇਰੇ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਇੰਨਾ ਚੰਗਾ ਲੱਗਦਾ ਬਸ ਮੈਂ ਦੱਸ ਨਹੀਂ ਸਕਦਾ ਬੋਲ ਕੇ ਨਾ। ਤੇ ਤੀਸਰਾ ਆਪਾਂ ਨੂੰ ਕਮੈਂਟ ਹੈਗਾ ਜੀ ਭੈਣ ਪਰਮ ਗਰੇਵਾਲ, ਉਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ। ਇਹ ਵੀ ਭੈਣ ਬਹੁਤ ਨਾਈਸ ਸੁਭਾਅ ਹੈ ਭੈਣ ਦਾ, ਹਰ ਰੋਜ਼ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਤੇ ਤੁਸੀਂ ਭੈਣ ਦੇ ਚੈਨਲ ਨੂੰ ਫੋਲੋ ਕਰਿਓ, ਸੌਰੀ ਸਬਸਕ੍ਰਾਈਬ ਕਰਿਓ। ਤੇ ਲਾਈਕ ਕਮੈਂਟ ਕਰਿਆ ਕਰੋ ਉਹਨਾਂ ਦੇ ਵੀਡੀਓ ਤੇ, ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਨੇ। ਤੇ ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਵੀ ਆਪਾਂ ਨੂੰ ਕਮੈਂਟ ਕੀਤੇ, ਵਧੀਆ ਲੱਗਿਆ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਅੱਗੇ ਵਾਸਤੇ ਵੀ ਆਪਾਂ ਤੁਹਾਨੂੰ ਰਿਪਲਾਈ ਕਰਦੇ ਰਵਾਂਗੇ, ਡੀਪੀਆਂ ਤੁਹਾਡੀਆਂ ਦਿਖਾਉਂਦੇ ਰਵਾਂਗੇ। ਧੰਨਵਾਦ ਜੀ ਕਮੈਂਟ ਕਰਨ ਲਈ ਸਾਰਿਆਂ ਦਾ। ਲਓ ਜੀ, ਹੁਣ ਮੈਨੂੰ ਜਾਣਾ ਪੈ ਗਿਆ ਅਰਜੈਂਟਲੀ ਥੋੜ੍ਹਾ ਜਿਹਾ ਇੱਕ ਰਿਸ਼ਤੇਦਾਰੀ ਦੇ ਵਿੱਚ, ਤੇ ਮੈਂ ਚੱਲਿਆ ਉੱਥੇ ਨੂੰ, ਜ਼ਰੂਰੀ ਕੰਮ ਸੀਗਾ। ਹੁਣੀ ਟਾਈਮ 'ਤੇ ਫੋਨ ਆ ਗਿਆ ਵੀ ਆਓ, ਤੇ ਬਸ ਜਾਣ ਆਉਣੀ ਹੈ ਆਪਣਾ। ਮੈਂ ਉੱਥੇ ਨੂੰ ਚੱਲਦਾ ਤੇ ਫਿਰ ਮਿਲਦਾ ਜੀ ਮੁੜ ਕੇ ਆ ਕੇ ਘਰ, ਕਿਉਂਕਿ ਰਾਸਤੇ ਦੇ ਵਿੱਚ ਤਾਂ ਫਿਰ ਜ਼ਿਆਦਾ ਵੀਡੀਓ ਬਣਾਉਣਾ ਠੀਕ ਨਹੀਂ ਰਹਿੰਦਾ। ਇੱਕ ਹੱਥ ਦੇ ਨਾਲ ਮੋਬਾਈਲ ਫੜਨਾ ਪੈਂਦਾ, ਇੱਕ ਦੇ ਨਾਲ ਸਕੂਟਰ ਚਲਾਉਣਾ ਪੈਂਦਾ ਹੈਗਾ, ਤਾਂ ਕਰਕੇ ਡਰ ਜਿਹਾ ਲੱਗਦਾ। ਤੇ ਹੁਣ ਆਪਾਂ ਬਸ ਘਰੇ ਆ ਕੇ ਦੁਬਾਰਾ ਤੁਹਾਨੂੰ ਮਿਲਦੇ ਹਾਂ ਸ਼ਾਮ ਨੂੰ। ਮੈਨੂੰ ਲੱਗਦਾ ਮੈਂ ਡੇਢ ਘੰਟੇ ਦੇ ਵਿੱਚ ਵਿੱਚ ਘਰ ਆ ਜਾਊਂ ਦੁਬਾਰਾ ਵਾਪਸ। ਮਿਲਦੇ ਹਾਂ ਜੀ ਫਿਰ। ਦੇਖੋ ਜੀ, ਮੈਂ ਰਾਸਤੇ 'ਚ ਆ ਰਿਹਾ ਸੀ, ਦੇਖੋ ਕਿੰਨੀ ਵਧੀਆ ਜਗ੍ਹਾ ਬਣਾਈ ਹੋਈ ਹੈ ਰਾਸਤੇ ਦੇ ਵਿੱਚ। ਸ਼ਾਇਦ ਕੋਈ ਇਹ ਲੱਗ ਰਿਹਾ ਫਾਸਟ ਫੂਡ ਦਾ ਕੋਈ, ਦੇਖੋ ਬੋਰਡ ਤੋਂ ਪਤਾ ਲੱਗ ਰਿਹਾ ਇੱਕ ਨੜਿੰਨਵੇਂ ਵੈਜ ਅਤੇ ਨੌਂ ਵੈਜ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਬਣਾਇਆ ਹੋਇਆ ਤੇ ਖੇਤਾਂ ਦੇ ਵਿੱਚ ਬਿਲਕੁਲ। ਮੈਂ ਸੋਚਿਆ ਤੁਹਾਨੂੰ ਨਾਲ ਸਾਂਝਾ ਕਰੀਏ ਜ਼ਰੂਰ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਮੈਂ ਹੁਣ ਆ ਗਿਆ ਘਰੇ ਤੇ ਹੁਣ ਪਹੁੰਚਿਆ ਕਿ ਜੀ ਚਾਹ ਪਾਣੀ ਪੀਣਾ ਹੈ। ਬਹੁਤ ਦੂਰ ਤੇ ਥੱਕ ਗਏ ਤੇ ਕਾਫੀ ਵਾਟ ਪੈ ਜਾਂਦੀ ਹੈ, ਤੇ ਬਾਕੀ ਰਾਸਤੇ 'ਚ ਦੋਸਤ ਮਿਲ ਗਏ, ਉਹਨਾਂ ਕੋਲੇ ਖੜ੍ਹਨਾ ਪੈ ਗਿਆ ਤੇ ਤਾਂ ਕਰਕੇ ਟਾਈਮ ਲੱਗ ਗਿਆ, ਬੈਠੇ ਬੈਠੇ ਥੱਕ ਗਏ। ਹੁਣ ਦੇਖਦੇ ਹਾਂ ਸ਼ਾਮ ਨੂੰ ਹੋਰ। ਲਓ ਜੀ, ਕੋਈ ਕਸਟਮਰ ਆਹ ਸੂਟ ਲੈ ਕੇ ਗਿਆ ਸੀ, ਪਰ ਇਦਾਂ ਕਰਦੇ ਨੇ, ਦੇਖੋ ਤੈਹਾਂ ਤੂਹਾਂ ਵੀ ਹੋਰ ਹੀ ਤਰ੍ਹਾਂ ਕਰਕੇ ਫਿਰ ਵਾਪਸ ਕਰ ਜਾਂਦੇ ਨੇ। ਕੱਲ੍ਹ ਲੈ ਕੇ ਗਿਆ ਤੇ ਅੱਜ ਵਾਪਸ ਕਰ ਗਿਆ। ਚਲੋ ਹੁਣ ਇਹਨਾਂ ਤੇ ਫਿਰ ਮੱਥਾ ਮਾਰਨ ਪੈਂਦਾ, ਤੈਹਾਂ ਸਹੀ ਕਰਨੀਆਂ ਪੈਣਗੀਆਂ। ਪਹਿਲਾਂ ਪਸੰਦ ਕਰਕੇ ਲੈ ਜਾਂਦੀਆਂ ਨੇ ਬੁੜੀਆਂ, ਫਿਰ ਬਾਅਦ 'ਚ ਵਾਪਸ ਕਰ ਜਾਂਦੀਆਂ ਨੇ। ਹੁਣ ਇਹਨਾਂ ਨੂੰ ਫਿਰ ਲਿਖੇ ਹੋਏ ਜਿਹੜੇ ਕੱਟਣੇ ਪੈਣਗੇ। ਪਹਿਲਾਂ ਘੰਟਾ ਰੌਲਾ ਪਾ ਕੇ ਰੇਟ ਕਰਦੀਆਂ ਨੇ, ਰੇਟ ਕਰਕੇ ਫਿਰ ਲੈ ਕੇ ਜਾਂਦੀਆਂ ਨੇ, ਫਿਰ ਵਾਪਸ ਕਰ ਜਾਂਦੀਆਂ ਨੇ ਆ ਕੇ। ਇਸ ਲਈ ਹੁਣ ਜ਼ਿਆਦਾ ਕੰਮ ਨਗਦ ਦੇ ਹੀ ਰੱਖਾਂਗੇ ਵੀ ਨਗਦ ਲਿਜਾਣਾ ਲੈ ਜਾਓ। ਹਰ ਵਾਰ ਇੱਦਾਂ ਹੀ ਕਰਦੀਆਂ ਨੇ ਬਹੁਤ ਬੁੜੀਆਂ ਦਾ ਵੀ ਇਹ ਕੁੱਤਖਾਨਾ ਹੀ ਹੈਗਾ। ਦੇਖੋ ਜੀ, ਚੁੰਨੀਆਂ ਆਪਣੀ ਦੁਕਾਨ ਤੇ ਹੋਰ ਆ ਗਈਆਂ ਬਹੁਤ ਵੱਖਰੇ ਵੱਖਰੇ ਡਿਜ਼ਾਈਨਾਂ 'ਚ, ਵੱਖਰੇ ਵੱਖਰੇ ਕਲਰਾਂ ਦੇ ਵਿੱਚ। ਬਹੁਤ ਘੈਂਟ ਗੱਲਬਾਤ ਹੈ ਚੁੰਨੀਆਂ ਦੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਬਹੁਤ ਸੋਹਣੀਆਂ ਸੋਹਣੀਆਂ ਚੁੰਨੀਆਂ ਨੇਗੀਆਂ।
ਤੇ ਆ ਵੀ ਬਹੁਤ ਗਈਆਂ ਚੁੰਨੀਆਂ ਆਪਣੇ ਇੱਥੇ, ਚੁੰਨੀਆਂ ਬਹੁਤ ਜ਼ਿਆਦਾ ਚੱਕੀਆਂ ਨੇ, ਤਾਂ ਕਰਕੇ ਅੱਜ ਕੱਲ੍ਹ ਗਰਮੀ ਕਰਕੇ ਚੁੰਨੀਆਂ ਵਿਕਦੀਆਂ ਬਹੁਤ ਨੇ। ਤੇ ਵੱਖਰੇ ਵੱਖਰੇ ਡਿਜ਼ਾਈਨਾਂ 'ਚ ਨੇ, ਵੱਖਰੇ ਵੱਖਰੇ ਰੰਗਾਂ 'ਚ ਨੇ। ਕੀਮਤ ਸਾਰਿਆਂ ਦੀ ਇੱਕ ਹੈ, ਸੌ ਰੁਪਈਏ ਦੀ ਇੱਕ ਚੁੰਨੀ, ਇੱਕ ਸੌ ਦੀ ਇੱਕ ਚੁੰਨੀ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦੀਆਂ ਨੇ ਜ਼ਰੂਰ ਲੈ ਕੇ ਜਾਇਓ ਦੁਕਾਨ ਦੇ ਉੱਤੋਂ, ਬਹੁਤ ਹੀ ਘੈਂਟ ਘੈਂਟ ਚੁੰਨੀਆਂ ਨੇਗੀਆਂ। ਬਾਕੀ ਆਪਾਂ ਨੇ ਸੂਟ ਵੀ ਕਾਫੀ ਲਿਆਂਦੇ ਨੇਗੇ, ਬਸ ਦਿਖਾਉਣ ਦਾ ਟਾਈਮ ਨਹੀਂ ਲੱਗਦਾ। ਅੱਜ ਫੇਰ ਜਾਣ ਕਰਕੇ ਪੂਰਾ ਦਿਨ ਦੁਪਹਿਰੋਂ ਦੁਪਹਿਰਾ ਨਿਕਲ ਗਿਆ। ਵੈਸੇ ਅੱਜ ਗਰਮੀ ਤਾਂ ਜ਼ਿਆਦਾ ਹੈ ਨਹੀਂ ਤੀ, ਪਰ ਫਿਰ ਵੀ ਟਾਈਮ ਲੱਗ ਜਾਂਦਾ ਕਾਫੀ, ਤੇ ਸ਼ਾਮ ਨੂੰ ਘਰ ਆਇਆ ਮੁੜ ਕੇ ਵਾਪਸ। ਲਓ ਜੀ, ਸ਼ਾਮ ਹੋ ਗਈ ਤੇ ਹੁਣ ਆਪਾਂ ਕਰ ਦਿਆਂਗੇ ਅੱਜ ਦੇ ਬਲੌਗ the and. ਤੇ ਤੁਸੀਂ ਬਲੌਗ ਨੂੰ ਜ਼ਰੂਰ ਪੂਰਾ ਦੇਖਿਓ, ਲਾਈਕ ਕਰਿਓ, ਸ਼ੇਅਰ ਕਰ ਦਿਓ ਤੇ ਕਮੈਂਟ ਤਾਂ ਜ਼ਰੂਰ ਜ਼ਰੂਰ ਕਰ ਦਿਓ। ਤੇ ਬਾਕੀ ਬਲੌਗ ਨੂੰ ਪੂਰਾ ਦੇਖਿਆ ਕਰੋ ਤੇ ਬਾਕੀ ਅੱਗੇ ਸ਼ੇਅਰ ਕਰ ਦਿਆ ਕਰੋ ਦੋਸਤਾਂ ਮਿੱਤਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਹਨਾ। ਤੇ ਚਲੋ ਜੀ, ਮਿਲਦੇ ਹਾਂ ਫਿਰ ਹੁਣ ਆਪਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।